ਫਰਮਾਨ ਹੋਇਆ ਬਰਸੋ ਕਿਰਪਾ ਧਾਰ। ਬੱਬੀ ਹੈ ਇੱਕ ਛੋਟਾ ਜਿਹਾ ਪੰਛੀ, ਆਤਮਾ ਹੈ। ਉਹ ਅੰਮ੍ਰਿਤ ਵੇਲੇ ਬੋਲਦਾ ਹੈ ਤਾਂ ਦਰ ਸੁਣੀ ਪੁਕਾਰ, ਮੇਘਾਂ ਨੂੰ ਫਰਮਾਣਾ। ਮੇਘ ਕਿਹਨੂੰ ਕਿਹਾ? ਸੰਸਕ੍ਰਿਤ ਦਾ ਲਫ਼ਜ਼ ਹੈ, ਗੁਰੂਆਂ ਦੀ ਬਾਣੀ ਚਾਰਾਂ ਚ ਹੈ। ਮੇਘਾਂ ਨੂੰ ਫਰਮਾਣਾ, ਮੇਘਾਂ ਦਾ ਮਤਲਬ ਹੈ ਬੱਦਲ, ਹੁਕਮ, ਹੁਕਮ ਕਰਦਾ ਉਹ। ਬਰਸੋ ਕਿਰਪਾ ਧਾਰ ਕਹਿੰਦਾ ਬਰਸ ਅੰਮ੍ਰਿਤ ਵੇਲੇ। ਦੇਖ ਮਰਦਾਨੇ ਰੰਗ ਹੈ ਕਰਤਾਰ ਦੇ ਪੱਤਰ, ਤੇ ਮਰਜ਼ੀ ਭੱਜ ਜੋ ਕਰੇਗਾ ਸੱਚਾ ਕਰੇਗਾ ਉਹ। ਤਾਂ ਕਹਿੰਦਾ ਨਾਨਕ ਲਿਖਿਆ ਧੁਰ ਕਾ ਮੇਟ ਸਕੇ ਨਾ ਕੋਈ। ਜਿਹੜਾ ਉੱਤੋਂ ਲਿਖਤਾ ਨਾ ਮਾਈ ਦੇ ਲਾਲ ਨੇ ਧਰਤੀ ਤੋਂ ਇਹ ਸਭ ਪੈਦਾ ਨਹੀਂ ਕੀਤਾ ਜਾਂ ਉਹਦੀ ਕਲਮ ਤੋੜ ਦੇਗਾ।
ਕੋਈ ਨੀ ਤੋੜ ਸਕਦਾ।
ਤੋੜ ਦੇ ਹੈ ਕੋਈ?
ਕੋਈ ਨੀ ਤੋੜ ਸਕਦਾ।
ਰਾਵਣ ਨਹੀਂ ਤੋੜ ਸਕਿਆ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਰਾਵਣ ਕੇ ਘਰ ਦੀਆ ਨ ਬਾਤੀ। ਜਿਹਨੇ ਪੌੜੀਆਂ ਲਾ ਲਏ ਸੀ, ਮੌਤ ਬੰਨ੍ਹ ਸੀ ਪਾਵੇ ਨਾਲ, ਕਹਿੰਦਾ ਮੈਂ ਮਰਨ ਵਾਲਾ ਬੰਦਾ ਹੀ ਨਹੀਂ। ਇੱਕ ਲੱਖ ਤਾਂ ਉਹਦਾ ਪੁੱਤ ਸੀ, ਸਵਾ ਲੱਖ ਨਾਤੀ, ਨਾਤੀ ਦਾ ਮਤਲਬ ਪੋਤੇ ਪੜੋਤੇ, ਐਡੀ ਵੱਡੀ ਸੈਨਾ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਰਾਵਣ ਕੇ ਘਰ ਦੀਆ ਨ ਬਾਤੀ। ਜਿੱਦੇ ਮਾਰ ਤੇ ਆਇਆ ਕਹਿੰਦਾ ਤੇਰੇ ਪੱਤੇ ਲਾਉਣ ਵਾਲਾ ਨਹੀਂ ਛੱਡਦਾ। ਵੇਖ ਮਰਦਾਨਾ, ਮੰਨ ਜਾ, ਪੜ੍ਹ ਕੇ ਦੇਖ, ਗੁਰੂਆਂ ਦੀ ਬਾਣੀ ਹੈ ਪਵਿੱਤਰ। ਸਮੁੰਦਰ ਤਾਂ ਉਹਦੇ ਅੱਗੇ ਕੁਛ ਵੀ ਨਹੀਂ। ਜਲੇ ਹੈ ਥਲੇ ਹੈ, ਜਾਪ ਸਾਹਿਬ ਹੈ, ਜਪਜੀ ਸਾਹਿਬ ਨਹੀਂ ਹੈ। ਉਹ ਜਲ ਚ ਵੀ ਹੈ, ਜਲ ਤੋਂ ਥੱਲੇ ਵੀ ਬੈਠਾ ਹੈ। ਬਿਆਲੀ ਲੱਖ ਕਿਉਂ ਰੱਖੇ ਉਹਨੇ? ਬਿਆਲੀ ਜਲ ਚ ਰੱਖੇ ਆ ਤੇ ਬਿਆਲੀ ਧਰਤੀ ਤੇ ਰੱਖੇ। ਚੁਰਾਸੀ ਲੱਖ ਜੂਨਾਂ ਭੋਗ ਕੇ ਫੇਰ ਆਏਗਾ। ਕਿਸੇ ਨੂੰ ਪਤਾ ਨਹੀਂ। ਤੁਸੀਂ ਕਹਿੰਦੇ ਲਾਲ ਰੰਗ ਮਾੜਾ ਹੁੰਦਾ ਹੈ, ਉੱਥੇ ਪ੍ਰਤਾਪ ਕਿਵੇਂ ਦਿਖਾਉਂਦਾ ਹੈ? ਬਾਣੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਬੈਠਾ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਕਹਾ ਮੈਂ। ਉੱਥੇ ਜਲੇ ਦੇ ਬੈਠਾ, ਉਹਦੇ ਥਲ ਤੇ ਵੀ ਬੈਠਾ, ਉਹ ਅੰਮ੍ਰਿਤਸਰ ਦੇ ਵਿੱਚ ਬੈਠਾ, ਉਹ ਜਲ ਦੇ ਵਿੱਚ ਦੇ ਕਿੱਥੇ ਕੁਛ ਹੈ, ਉੱਥੇ ਵੀ ਹੈ, ਬਿਨਾਂ ਕਹੇ ਦੇਈ ਜਾਂਦਾ। ਤਾਂ ਕਹਿੰਦਾ ਕਦੇ ਵਰਤ ਨਾ ਰੱਖੀਏ। ਜੇ ਸਿੱਖ ਹੋਵੇ ਨਾ ਵਰਤ ਨਾ ਰੱਖੇਗਾ, ਅੰਨ ਛੋੜ ਕੇ ਕਰੇ ਪਖੰਡ, ਨਾ ਉਹ ਸੁਹਾਗਣ ਤੇ ਨਾ ਉਹ ਰੰਡ, ਨਾ ਉਹ ਰੰਡੀ ਹੈ ਨਾ ਉਹ ਸੁਹਾਗਣ ਹੈ। ਉਹ ਕਹਿੰਦਾ ਮੈਂ ਦਈ ਨਾ, ਤੁਸੀਂ ਆਪ ਪਖੰਡ ਕਰੀ ਜਾਂਦੇ ਹੋ, ਕਿਸੇ ਕਿਸੇ ਨੂੰ ਪੂਜਦੇ ਆ, ਕਦੇ ਕਿਸੇ ਨੂੰ ਪੂਜਦੇ ਆ। ਉਹ ਕਹਿੰਦਾ ਮੈਂ ਇਕੱਲਾ ਹੀ ਹੁਣ
ਸਹੀ ਹੈ।
ਕੱਲਾ ਸਹੀ ਨਾ ਕਹੀ ਜਾਂ ਜ਼ਬਾਨੋਂ ਸਹੀ ਨਾ ਕਹੇ, ਕਿਉਂਕਿ ਇਹ ਨੌ ਦੁਆਰੇ ਉਹਨੇ ਪ੍ਰਗਟ ਕੀਤੇ ਐ, ਬੋਲਣ ਖਾਤਰ ਕੀਤੇ ਐ, ਸੁਣਨ ਖਾਤਰ ਕੀਤੇ ਐ, ਦੇਖਣ ਖਾਤਰ ਕੀਤੇ ਐ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਕਿਹੜੇ ਨੌ ਦੁਆਰੇ?
ਦੱਸੋ, ਦਸਵਾਂ ਗੁਪਤ ਰਖਾਇਆ ਉਹਨਾਂ ਨੇ, ਤੇਰੀ ਮਹਿਮਾ ਤੂੰ ਜਾਣਦਾ ਹੈ। ਫਿਰ ਵੀ ਪਤਾ ਨਹੀਂ, ਪਾਗਲ ਹੈ ਲੋਕ। ਦੋ ਅੱਖਾਂ ਦੇਤੀਆਂ, ਦੋ ਬੁੱਲ ਦੇਤੇ, ਦੋ ਕੰਨ ਦੇਤੇ, ਦੋ
ਮੈਂ ਇੱਥੇ ਨਹੀਂ ਆ, ਮੈਂ ਤਾਂ
ਸੁਣ ਟੋਕਨਾ
ਮੈਂ ਹਨੂਮਾਨਗੜ੍ਹ ਆ।
ਗਿੱਲ ਹੈ, ਨਹੀਂ ਹੋਣਗੇ।
ਮੈਂ ਤਾਂ ਕਿਤੇ ਹੋਰ ਜਾ ਕੇ ਆਉਣਾ।
ਉਹਦਾ ਕੱਲੇ ਆਏ ਆ ਤੇ ਉਹਦਾ ਜਦੋਂ ਸੱਦਾ ਵੱਜ ਗਿਆ, ਕਿਸੇ ਨੂੰ ਦੱਸਦਾ ਨਹੀਂ।
ਮੇਰੇ ਨਾਨਕੇ ਹੈ।
ਸੁਣ ਗੁਰੂਆਂ ਦੀ ਬਾਣੀ, ਕੰਨਾਂ ਦੇ ਕੀੜੇ ਕੱਢਦੀ ਹੈ ਤਾਂ ਕੌੜੀ ਲੱਗਦੀ ਹੈ। ਤਾਂ ਕਹਿੰਦਾ ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ।
ਦੇਖਾਂਗੇ ਟਾਈਮ ਲੈਦਾ,
ਪੀਆ ਇੱਕ ਤਾਂ ਕਹਿੰਦੇ ਆ ਬਾਗ ਦੇ ਵਿੱਚ ਪੀਆ,
ਟਾਈਮ ਲੈਦਾ ਦੇਖਾਂਗੇ।
ਇੱਕ ਤਾਂ ਪੀਆ ਕਹਿੰਦੇ ਆ ਹਾਂ ਘਰ ਵਾਲੇ ਨੂੰ, ਬਾਗੜੀ ਲਫ਼ਜ਼ ਹੈ ਉਹਦੇ ਵਿੱਚ ਗੁਰੂਆਂ ਦੀ ਬਾਣੀ ਚ ਲਿਖਿਆ ਪੀਆ। ਇੱਕ ਰਸ ਪੀਣਾ ਤੇਰੇ ਨਾਮ ਦਾ।
ਹਾਂ,
ਕਿਆ ਬਾਤ ਹੈ।
ਜਿਵੇਂ ਜਿੰਨੀ ਮਰਜ਼ੀ ਬਣਾਈ ਹੈ, ਸੱਚਾ ਬੋਲੇਗਾ ਸੱਚਾ ਹੀ ਹੈ, ਗੁਰੂਆਂ ਦੀ ਬਾਣੀ ਹੈ।
ਬਹੁਤ ਵਧੀਆ ਵਧੀਆ, ਬੜਾ ਵੱਡਾ ਗਿਆਨ ਆ।
ਇੱਕ ਤਾਂ ਰਾਮ ਰਸ ਪੀਣਾ, ਉਹਦਾ ਜਪਣਾ, ਉਹਦੇ ਵਰਗਾ ਰਸ ਹੀ ਹੈ ਨਹੀਂ।
ਹੂੰ।
ਮੈਂ ਸਟੇਸ਼ਨ ਤੇ ਆ ਕੇ
ਇੱਕ ਕਿਹਾ ਬਾਬੇ ਫਰੀਦ ਨੇ, ਫਰੀਦਾ ਰੋਟੀ ਮੇਰੀ ਕਾਠ ਕੀ ਤੇ ਲਾਵਣ ਮੇਰੀ ਭੁੱਖ, ਤੇ ਜਿੰਨਾ ਖਾਧੀ ਚੋਪੜੀ ਤੇ ਘਣੇ ਸਹਿਣਗੇ ਦੁੱਖ।
ਕਹਾਣੀ ਸੁਣ ਲੈਂਦੇ ਸਾਨੂੰ। ਉਹ ਸਟੇਸ਼ਨ ਤੇ ਆ ਯਾਰ, ਉਹ ਸਟੇਸ਼ਨ ਤੇ।
ਉਹ
ਕਹਿੰਦੇ ਕਹਾਉਂਦੇ ਹਾਰ ਗਏ ਉਹਦੇ ਅੱਗੇ।
ਹਾਂ।
ਹੂੰ।
ਗੱਲਾਂ ਦੇ ਨਾਲ ਰੱਬ ਨਹੀਂ ਮਿਲਦਾ, ਜਪਣ ਤੋਂ ਮਿਲਦਾ, ਐਸਾ ਮਿਲਦਾ, ਉਹ ਜਾਣੇ ਉਹਦੀ ਮਹਿਮਾ। ਸੁਣ ਕੇ ਜਾਇਓ ਜਮਾਨਾ ਮੇਰੀ ਗੱਲ। ਅੱਗੇ ਦੇਖੀ ਕੈਸਾ ਹੋਵੇਗਾ। ਸਭ ਤੋਂ ਪਹਿਲਾਂ ਸੌ ਸਾਖੀ ਚ ਲਿਖਤਾ ਉਹਨਾਂ ਨੇ, ਦਸਵੇਂ ਪਾਤਸ਼ਾਹ ਨੇ ਕੀ ਲਿਖਿਆ? ਜ਼ੁਲਮ ਹਨੇਰੀ ਚੜੇਗੀ ਪਹਿਲੇ ਦੇਸ਼ ਪੰਜਾਬ, ਸੁਣ ਦਇਆ ਸਿੰਘ ਕਾਨ ਧਰ, ਧਰਤੀ ਦਿਸੈ ਬਰਸੀ ਰੰਗ। ਬਰਸੀ ਕਿਹਨੂੰ ਕਹਿੰਦੇ? ਇੱਕ ਤਾਂ ਬਰਸੀ ਬਣਾਉਂਦੇ ਆਪਾਂ ਵੀ ਹਾਂ ਵੀ ਵੱਡਾ ਹੋ ਗਿਆ ਉਹਦੀ ਬਰਸੀ ਬਣਾ ਲਈਏ। ਇੱਕ ਬਰਸੀ ਰੰਗ ਛੱਡੀਆਂ ਨੂੰ ਕਿਹਾ ਉਹਨੇ, ਖੂਨੋ ਖੂਨ ਐਸਾ ਹੋਵੇਗਾ। ਸੁਣ ਗੁਰੂਆਂ ਦੀ ਬਾਣੀ ਹੈ, ਅਕਲ ਤੋਂ ਲੈ। ਤਾਂ ਕਹਿੰਦਾ ਮੈਂ ਬੌਰਾ ਮੇਰੀ ਮੱਤ ਬੌਰੀ ਹੈ, ਤਾਂ ਕਿ ਮੈਂ ਰਾਮ ਵਿਸਾਰਿਆ। ਭਗਵਾਨ ਬਹੁਤ ਉੱਚੀ ਚੀਜ਼ ਹੈ, ਐਸਾ ਨਾ ਸਮਝੋ। ਮਾਥੇ ਤਿਲਕ ਹਾਥ ਮੇ ਬਾਨਾ ਤਾਨਾ, ਲੋਗੋਂ ਨੇ ਰਾਮ ਖਿਲੋਨਾ ਜਾਨਾ। ਲੋਕਾਂ ਨੂੰ ਮਜ਼ਾਕ ਸਮਝ ਲਿਆ ਵੀ ਉਹ ਪਰਮਾਤਮਾ ਖੇਡ ਨਹੀਂ।
ਅੱਜ ਕਿਉਂ ਤਰਸਦੇ ਹੋ ਵੀ ਉਹ ਐਂ ਕਰਦੇ ਹੋ, ਐਂ ਕਰਦੇ ਹੋ? ਉਹ ਕਰੇਗਾ, ਉਹ ਕਰੇਗਾ। ਪਤਾ ਕਿਵੇਂ? ਜੈਸਾ ਤੁਸੀਂ ਆਪ ਸੋਚੋਗੇ ਨਾ, ਉਸਾ ਕਰੇਗਾ। ਉਹ ਸੋਚਦਾ ਨਹੀਂ ਹੈ। ਉੱਥੇ ਪਤਾ ਕੀ ਲਿਖਿਆ? ਇੱਕ ਓੰਕਾਰ ਲਿਖਿਆ ਹੈ। ਇੱਕ ਓੰਕਾਰ ਕਹਿੰਦਾ ਮੈਂ ਇਕੱਲਾ ਹੀ। ਸਤਨਾਮ ਕਹਿੰਦਾ ਸੱਚਾ ਨਾਮ ਹੈ, ਜਪਦਾ ਰਹਿ। ਕਰਤਾ ਪੁਰਖ ਕਹਿੰਦਾ ਕਰਨ ਵਾਲਾ ਉਹੀ ਹੈ। ਨਿਰਭਉ, ਨਿਰਭਉ ਦਾ ਮਤਲਬ ਪਤਾ ਕੀ ਹੈ? ਭੈ, ਡਰ। ਕਹਿੰਦਾ ਮੈਂ ਡਰਦਾ ਨਹੀਂ ਕਿਸੇ ਤੋਂ, ਨਹੀਂ ਡਰਦਾ। ਨਿਰਵੈਰ, ਵੈਰ ਵੀ ਨਹੀਂ ਕਮਾਉਂਦਾ ਕਿਸੇ ਨਾਲ, ਦੁਸ਼ਮਣੀ ਨਹੀਂ ਕਰਦਾ ਉਹ। ਅਕਾਲ ਮੂਰਤ ਕਹਿੰਦਾ ਮੇਰਾ ਚਿਹਰਾ ਨਹੀਂ ਹੈ, ਮੇਰਾ ਕੋਈ ਰੂਪ ਨਹੀਂ ਹੈ ਉਹਦਾ। ਅਜੂਨੀ ਸੈਭੰ, ਭੰਗ ਭੰਗ ਨਹੀਂ ਕਿਹਾ, ਭੰਗ ਪੱਬੇ ਟਿੱਪੀ ਲੱਗੀ। ਅਜੂਨੀ ਸੈਭੰ ਕਹਿੰਦਾ ਜੂਨ ਚ ਵੀ ਨਹੀਂ ਆਉਂਦਾ। ਗੁਰ ਪ੍ਰਸਾਦ ਜਪ ਕਹਿੰਦਾ ਗੁਰੂ ਧਾਰ ਲੈ। ਆਦ ਸੱਚ ਅੱਜ ਵੀ ਏ, ਜੁਗਾਦ ਸੱਚ ਕੱਲ ਵੀ ਏ, ਹੈਪੀ ਸੱਚ ਹੁਣ ਵੀ ਏ, ਨਾਨਕ ਹੋਸੀ ਸੱਚ ਅੱਗੇ ਵੀ ਏ। ਵੇਖ ਮਰਦਾਨੇ ਰੰਗ ਹੈ ਕਰਤਾਰ ਦੇ, ਕੀਰਤਨ ਕਰਦਾ ਰਹੇ, ਸੁਣਦਾ ਰਹੇ, ਸਭ ਕੁਝ ਸੱਚ ਹੈ। ਉਹਦੇ ਅੱਗੇ ਕੌਣ ਬਲੀ ਖੜਾ ਹੈ? ਖੜਨ ਵਾਲੋਂ ਛੱਡੇ ਨਹੀਂ। ਲੋਕ ਕਹਿੰਦੇ ਸਿੱਖ ਹੈ, ਸਿੱਖ ਬਣਨਾ ਬਹੁਤ ਔਖਾ ਹੈ, ਸਿੱਖ ਬਣਨਾ ਬਹੁਤ ਔਖਾ ਹੈ। ਨਾਮ ਹੀ ਲੈ ਕੇ ਦੇਖ ਲਾ ਨਾਨਕ, ਨਾਮ ਹੀ ਲੈ ਕੇ ਦੇਖ ਲਾ, ਆਖਣ ਔਖਾ ਸਾਚਾ ਨਾਉ। ਇੱਕ ਮਿੰਟ ਹੀ ਲੈ ਕੇ ਦੇਖ ਲੈ, ਲਿਆ ਨਹੀਂ ਜਾਂਦਾ। ਕਿਉਂ ਲਿਆ ਜਾਂਦਾ? ਕਿਉਂਕਿ ਕੰਨਾਂ ਦੇ ਕੀੜੇ ਕਰਦੇ ਗੁਰੂਆਂ ਦੀ ਬਾਣੀ ਹੈ। ਔਖਾ ਲੱਗਦਾ ਹੈ, ਕਿਉਂ ਲੱਗਦਾ ਹੈ? ਭੱਜਦੇ ਗਏ ਉਹਦਾ ਨਾਮ ਲੈ ਕੇ, ਲਿਆ ਨਹੀਂ ਜਾਂਦਾ। ਕਿਉਂ ਐ ਤੁਰਦੇ ਹੋ, ਕਿਉਂ ਐ ਭੱਜਦੇ ਹੋ, ਕਿਉਂ ਐ? ਸਰੀਰ ਕੈਸਾ ਦਿੱਤਾ ਉਹਨੇ? ਤੇਰੇ ਅੰਦਰ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ। ਜੀ ਤੇਰੇ ਅੰਦਰ ਆ ਜੋਤ ਨਾ ਰੱਖਦਾ ਅੰਦਰਲੀ ਬੋਲਣ ਵਾਲੀ, ਫਿਰ ਜੱਗ ਕਿਵੇਂ ਦੇਖਣ ਆਇਆ ਤੂੰ? ਕੌਣ ਆਇਆ ਵੇਖਣ ਨੂੰ? ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਮਰਨਾ, ਇਹ ਪ੍ਰਾਣੀ ਏਕੋ ਨਾਮ ਧਿਆਵੋ। ਖਾ ਲਿਆ, ਪੀ ਲਿਆ, ਹੱਸ ਲਿਆ, ਸੌ ਲਿਆ, ਬਸ ਵਿਸਰ ਗਿਆ ਮਰਨਾ ਮੌਤ। ਬਾਬੇ ਕਬੀਰ ਦੀ ਬਾਣੀ ਹੈ। ਬੰਦੇ ਕੋਲੇ ਆ ਚਾਰ ਚੀਜ਼ਾਂ ਦੇਤੀਆਂ ਉਹਨੇ, ਖਾ ਲਿਆ, ਪੀ ਲਿਆ ਤੇ ਹੱਸ ਲਿਆ, ਸੌ ਲਿਆ, ਵਿਸਰ ਗਿਆ ਮਰਨਾ ਮੌਤ।
ਚੰਗਾ ਕੰਮ ਕਰਨ ਦਾ,
ਯਾਦ ਹੈ ਕਿਸੇ ਦੇ? ਨਹੀਂ।
ਪੇਂਟਰ ਦਾ ਕੰਮ ਕਰਦਾ ਸੀ।
ਚਾਰ ਹੀ ਚੀਜ਼ਾਂ।
ਦਿਮਾਗ ਤੇ
ਕਿਹੜਾ ਪਿੰਡ ਹੈ ਇਹਨਾਂ ਦਾ? ਬਾਬਾ ਜੀ ਜਿਹੜੇ ਬੈਠੇ ਆ।
ਬਾਬਾ ਥੋੜਾ ਦਾਰੂ ਪੀ ਕੇ ਬੋਲੀ ਜਾਂਦੇ।
ਉਹ ਕੁਛ ਵੀ ਆ, ਤੁ- ਤੁਸੀਂ ਤੂੰ ਬੋਲ ਕੇ ਦਾਰੂ ਪੀ ਕੇ ਬੋਲਣਾ। ਆ ਗੁਰਬਾਣੀ ਜਿਹੜੀ ਪੜ੍ਹੀ ਜਾਂਦਾ ਅੱਗੇ, ਕਿਸੇ ਗੁਰਦੁਆਰੇ ਦੇ ਗ੍ਰੰਥੀ ਤੋਂ ਪੁੱਛ ਲਈ।
ਆ ਇੰਦਾ ਐਵੇਂ ਹੀ ਲੱਗਾ ਰਹਿੰਦਾ, ਇੰਦਾ ਤਾਂ ਕੀ ਹੈ।
ਤਾਂ ਤਾਂ ਜੋ ਤਾਂ ਕਮਲੇ ਆਪਾਂ ਸਿਆਣੇ ਆ। ਇਹ ਪੀਂਦਾ ਭਾਵੇਂ ਕੁਛ ਵੀ ਆ, ਗੱਲ ਤਾਂ ਅੰਦਰੋਂ ਕੱਢਦਾ, ਦਿਲੋਂ ਕੱਢਦਾ।
ਨਹੀਂ, ਸਹੀ ਹੈ।
ਤੁਸੀਂ ਆਣੇ ਪੈ ਉਹ ਕਰਿਆ।
ਨਹੀਂ ਨਹੀਂ ਨਹੀਂ, ਗਲਤ ਹੈ, ਆਪਾਂ ਨਹੀਂ ਆਂਦੇ, ਮਾੜੀ ਗੱਲ ਆ, ਸਹੀ ਹੈ।
ਆ ਗੁਰਬਾਣੀ ਦੀ ਸ਼ਬਦ ਕੱਲੇ ਅਰਥ ਕਰੀ ਜਾਂਦੇ, ਬਾਬਿਆਂ ਤੋਂ ਸੁਣ ਲਿਓ ਕਿਸੇ ਤੋਂ। ਉਹ ਉਹ ਸੋਨੂੰ ਉੱਥੇ ਕ- ਦੂਜਿਆਂ 'ਚ ਹੀ ਪਾਠ 'ਚ ਹੀ ਉਲਝਾਈ ਜਾਂਦੇ, ਅਰਥ ਤਾਂ ਦੱਸਦੇ ਨਹੀਂ ਆ ਬਾਬਾ ਇਹਦਾ ਤਾਂ- ਹੁਣ ਮੈਂ ਤਾਂ ਬਾਬਾ ਹੀ ਕਹੂੰ ਇਹਨੂੰ,
ਗ੍ਰੰਥੀ ਨੂੰ ਨਹੀਂ ਆਉਂਦੇ।
ਸੁਣ
ਹੋਰ ਬਾਬੇ ਕਿਵੇਂ ਹੁੰਦੇ ਆ?
ਹੈਲੋ।
ਸੁਣ ਕੇ ਦੇਖ
ਹਾਂ ਤਾਂ
ਹਾਂ
ਕਿਉਂ ਬੁਰਾ ਕਰਾਂ। ਕਾਲੇ ਮੈਂਡੇ ਕੱਪੜੇ ਕਿਹਨੂੰ ਕਿਹਾ?
ਹਾਂ।
ਬਾਬੇ ਫਰੀਦ ਦੀ ਬਾਣੀ ਹੈ। ਕਹਿੰਦਾ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ। ਕਹਿੰਦਾ ਕਾਲੇ ਮੈਂਡੇ ਮੇਰੇ ਕੱਪੜੇ ਐ। ਮੈਂਡੇ ਦਾ ਮਤਲਬ ਪਤਾ ਕੀ ਹੈ?
ਨਾ ਨਾ, ਗਿਆਰਾਂ ਵਜੇ ਆ ਜੂਗੀ।
ਪਾਪ ਕਰਨਾ। ਕਹਿੰਦਾ ਮੈਂ ਬਹੁਤ ਗੁਰੂਆਂ ਦੇ ਅੱਗੇ ਉਹਨਾਂ ਅਰਦਾਸ ਕੀਤੀ, ਕਹਿੰਦਾ ਬਹੁਤ ਬੁਰਾ ਮੈਂ।
ਦੇਖ ਲੂ ਉਹ।
ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼। ਦਰਵੇਸ਼ ਕਿਹਨੂੰ ਕਿਹਾ? ਕੁੱਤੇ ਨੂੰ ਕਿਹਾ। ਮੈਂ ਕੁੱਤਾ ਤਾਂ ਕਿਹਾ ਕਬੀਰ ਕੁਤੀਆ ਰਾਮ ਕਾ ਮੁਤੀਆ ਮੇਰਾ ਨਾਉ, ਗਲੇ ਹਮਾਰੇ ਜੇਵਰੀ ਜਿਤ ਖਿੰਚੈ ਤਿਤ ਜਾਊਂ। ਉੱਥੇ ਵੀ ਕੁੱਤਿਆ, ਇੱਥੇ ਵੀ ਕੁੱਤਾ ਹੀ। ਤਾਂ ਕਹਿੰਦਾ ਵੇਖ ਮਰਦਾਨਿਆਂ ਰੰਗ ਹੈ ਕਰਤਾਰ ਦੇ ਹੈ। ਹੂੰ ਲੋਕ ਭੱਜਦੇ ਨੇ, ਲੋਕ ਸੁਣਦੇ ਨੇ, ਪਰ ਸੁਣ ਕੇ ਦੇਖੋ ਵੀ ਭਗਵਾਨ ਕੀ ਚੀਜ਼ ਹੈ। ਦੇਖ ਰਸ ਕਿੱਥੇ ਦਿੰਦਾ ਉਹ। ਰਸ ਇੱਕ ਐਸੀ ਚੀਜ਼ ਹੈ ਉਹਦੇ ਨਾਮ ਦੀ, ਜਪ ਕੇ ਦੇਖ, ਨਿੱਕਾ ਜਪ ਲੈ। ਲੋਕ ਕਹਿੰਦੇ ਐ ਅਪਰਾਧੀ ਹਰ ਇਨਸਾਨ ਹੋਇਆ, ਅਪਰਾਧ ਕਰਦਾ ਹੈ। ਹਮ ਐਸੇ ਅਪਰਾਧੀ ਗੋਬਿੰਦ। ਗੋਬਿੰਦ ਕਿਹਨੇ ਲਿਖਿਆ? ਉਹ ਵੀ ਗੋਬਿੰਦ ਹੈ। ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ। ਹਰ ਬੰਦਾ ਜਿਹੜਾ ਧਰਤੀ ਤੇ ਆ ਗਿਆ, ਉਹ ਗੁਰਮੁਖੀ ਚ ਲਿਖਿਆ ਹੈ ਬਾਬੇ ਨਾਨਕ ਨੇ, ਜੋ ਪਾਪ ਕਰੇਗਾ ਤਾਂ ਕਰੇਗਾ ਹੀ। ਸੱਚ ਹੈ। ਗੋਬਿੰਦ ਪਤਾ ਨਹੀਂ ਤੂੰ ਕੈਸਾ ਹੈ, ਹਮ ਐਸੇ ਅਪਰਾਧੀ ਹੈਂ, ਸਾਡੇ ਤੋਂ ਪਾਪ ਹੋਏ ਬਖਸ਼ ਲਈ। ਅਰਦਾਸ ਬਹੁਤ ਉੱਚੀ ਹੁੰਦੀ ਹੈ। ਅਰਦਾਸ ਕਰ, ਬੱਚੇ ਬੱਚੇ ਨੂੰ ਬਚਾ ਦਿੰਦੀ ਹੈ। ਪਾਪੀ ਪਾਪ ਕਰਿੰਦੇ, ਹੁਣ ਜਪ ਲੈ। ਹੁਕਮ ਨਾ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤੇਰੇ ਹੁਕਮ ਤੋਂ ਬਾਹਰ ਕੋਈ ਨਹੀਂ ਜਾਣ ਵਾਲਾ। ਜਪ।
ਜਪਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇਰੇ ਨਾਲ ਪਿਆਰ ਕੀਤਾ ਹੈ ਭਗਵਾਨ ਕੌਣ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਕਹਿੰਦਾ ਪ੍ਰੇਮ ਕੀਤਾ ਹੈ, ਉਹਨੇ ਰੱਬ ਨੂੰ ਪਾ ਲਿਆ। ਪ੍ਰੇਮ ਚੀਜ਼ ਐਸੀ ਹੈ, ਤਾਰਾ ਹੈ, ਦਿਖਦਾ ਨਹੀਂ, ਜੋ ਹੈ ਸੱਚਾ ਹੈ। ਉਹ ਸੱਚਾ ਹੈ ਨਾ ਤਾਂ ਆਤਮਾ ਸੱਚੀ ਹੈ।
ਹਾਂ।
ਕਦੇ ਸੁਣ ਲਈ।
ਲਗਾ ਆ ਜਾਓ ਇਧਰ।
ਨਾਮ ਕੀ ਹੈ ਤੁਹਾਡਾ?
ਮਗਰ ਜਾਈਏ ਨਾ ਹੋਏ।
ਕੁਛ ਨਹੀਂ। ਅੱਛਾ, ਹਾਏ ਹਾਏ।